ਪੰਚਾਇਤੀ ਚੋਣਾਂ ਨੂੰ ਲੈ ਕੇ BJP ਦੀ ਅੱਜ ਇੱਕ ਅਹਿਮ ਮੀਟਿੰਗ ਰਹੀ ਹੈ। ਜਗਮੋਹਨ ਸਿੰਘ ਆਈਏਐਸ ਜਿਹੜੇ ਹੈਗੇ, Jagmohan Singh Raju ਆਈਏਐਸ ਸਾਡੇ ਨਾਲ ਨੇ। ਸਰ, ਪੂਰਾ ਮੀਟਿੰਗ ਦੇ ਵਿੱਚ ਕੀ ਕੁਝ ਜਿਹੜਾ ਡਿਸਕਸ ਹੋਇਆ, ਕੀ ਕੁਝ ਪੰਚਾਇਤੀ ਚੋਣਾਂ ਨੂੰ ਲੈ ਕੇ ਅੱਗੇ ਦਾ ਪਲਾਨ ਕੀਤਾ ਗਿਆ?
ਦੇਖੋ, ਸਭ ਤੋਂ ਜ਼ਿਆਦਾ ਜੋ ਦੇਖਿਆ ਜਾ ਰਿਹਾ ਹੈ ਕਿ ਪੰਜਾਬ ਸਰਕਾਰ ਔਰ ਆਪ ਪਾਰਟੀ 'ਚ ਬਹੁਤ ਵੱਡੀ ਘਬਰਾਹਟ ਹੈ ਇਸ ਨੂੰ ਇਲੈਕਸ਼ਨ ਨੂੰ ਲੈ ਕੇ। ਜਿਸ ਤਰੀਕੇ ਦੇ ਨਾਲ ਪੂਰੇ ਦਾ ਪੂਰਾ ਪ੍ਰਸ਼ਾਸਨ, ਸਾਰੇ ਅਫਸਰ ਬਦਲੇ ਗਏ, ਇਹ ਪਹਿਲੀ ਵਾਰੀ ਹੈ ਕਿ ਇੱਕ ਦਿਨ ਪਹਿਲਾਂ, ਇਲੈਕਸ਼ਨ ਦੀ ਨੋਟੀਫਿਕੇਸ਼ਨ ਤੋਂ ਇੱਕ ਦਿਨ ਪਹਿਲਾਂ ਪੂਰੇ ਦੇ ਪੂਰੇ ਜਿਹੜੇ ਨੇ ਉਹ ਸਰਕਾਰੀ ਅਫਸਰ ਬਦਲ ਦਿੱਤੇ ਜਾਣ ਔਰ ਐਸੇ ਅਫਸਰ ਲੈ ਕੇ ਉੱਥੇ ਲਿਆਏ ਜਾਣ ਜਿਹੜੇ ਕਿ ਥੋੜ੍ਹੇ ਰੂਲਿੰਗ ਪਾਰਟੀ ਵੱਲ ਇਨਕਲਾਈਨਡ ਨੇ। ਇੱਕ ਇਹ ਹੈ। ਦੂਸਰਾ ਹੈ ਕਿ ਉਹਨਾਂ ਦਾ ਆਪਣਾ ਜਿਹੜਾ ਘਰ ਹੈ, that is not in order. ਔਰ ਜਦੋਂ ਕੋਈ ਅਸੀਂ ਮਸਲਾ ਉਠਾਉਣਾ ਚਾਹਾਂਗੇ ਕੋਈ ਪੰਜਾਬ ਸਰਕਾਰ ਦਾ, ਜੇ ਮੈਂ ਅੱਜ ਵੀ ਮਸਲਾ ਉਠਾਉਣਾ ਚਾਹੁੰਦਾ ਤੇ ਮੇਰੇ ਮਨ 'ਚ ਇਹ ਦੁਬਿਧਾ ਹੈ ਕਿ ਮੈਂ ਚਿੱਠੀ ਕਿਹਨੂੰ ਪਾਣੀ ਹੈ, ਭਗਵੰਤ ਮਾਨ ਜੀ ਨੂੰ ਪਾਣੀ ਹੈ ਜਾਂ ਸਿੱਧਵਾਂ ਜੀ ਨੂੰ ਪਾਣੀ ਹੈ। ਇਹ ਵੀ ਇੱਕ ਮੁੱਦਾ ਅਸੀਂ ਡਿਸਕਸ ਕੀਤਾ ਕਿ ਹੋ ਕੀ ਰਿਹਾ ਹੈ। There is a complete confusion in the party. ਔਰ ਕਦੀ ਉਹ ਕਹਿ ਰਹੇ ਜੀ ਸੀ ਐਮ ਬਦਲ ਰਹੇ ਨੇ, ਕਦੀ ਉਹ ਕਹਿ ਰਹੇ ਨੇ ਨਹੀਂ ਜੀ, ਕਦੀ ਕਹਿ ਰਹੇ ਜੀ ਸਿਕਿਉਰਿਟੀ ਅਸੀਂ ਸਪੀਕਰ ਸਾਹਿਬ ਦੀ ਵਧਾਤੀ ਹੈ, ਕਦੀ ਕੁਝ ਕਹਿ ਰਹੇ ਨੇ। ਔਰ ਇੱਕ ਹੋਰ ਗੱਲ ਜੋ ਅੱਜ ਡਿਸਕਸ ਹੋਈ ਹੈ, ਉਹ ਇਹ ਹੋਈ ਹੈ ਕਿ ਆ ਜਿਹੜਾ ਹਸਪਤਾਲ ਮੋਹਾਲੀ ਦੇ ਵਿੱਚ ਹੈ, ਜਿੱਥੇ ਇਲਾਜ ਕਰਨ ਗਏ ਸੀ, ਉਹਨੂੰ ਵੀ ਮੈਨੂੰ ਲੱਗਦਾ ਇਹਨਾਂ ਨੇ ਮਹੱਲਾ ਕਲੀਨਿਕ ਦਾ ਨਾਮ ਪਾਤਾ ਕਿ ਜੀ ਕਿਉਂਕਿ ਸੀ ਐਮ ਸਾਹਿਬ ਤਾਂ ਕਹਿੰਦੇ ਸਾਡਾ ਮਹੱਲਾ ਕਲੀਨਿਕ ਹੀ ਸਭ ਤੋਂ ਵਧੀਆ, ਤੇ ਹੁਣ ਮੈਨੂੰ ਲੱਗਦਾ ਉਸ ਹਸਪਤਾਲ ਦਾ ਵੀ ਨਾਮ ਇਹਨਾਂ ਨੇ ਮਹੱਲਾ ਕਲੀਨਿਕ ਪਾਤਾ ਹੈ। ਇਹ ਸਾਰੀਆਂ ਜਿਹੜੇ ਇਸ਼ੂਜ਼ ਨੇ ਔਰ ਜਿਹੜੇ ਸਾਡੇ ਪਿੰਡਾਂ ਦਾ ਵਿਕਾਸ ਬਿਲਕੁਲ ਰੁਕਿਆ ਪਿਆ ਹੈ ਔਰ ਉਹਦੇ ਲਈ ਸਰਪੰਚਾਂ ਦੀ ਇਲੈਕਸ਼ਨ ਬਹੁਤ ਇੱਕ ਇੰਪੋਰਟੈਂਟ ਇਸ਼ੂ ਬਣਦਾ ਹੈ। ਇਹਨੂੰ ਲੈ ਕੇ ਕਿ ਅਸੀਂ ਪਹਿਲੀ ਵਾਰੀ ਭਾਰਤੀ ਜਨਤਾ ਪਾਰਟੀ ਪੰਚਾਇਤੀ ਲੈਵਲ ਤੇ ਇੰਡੀਪੈਂਡੈਂਟਲੀ ਇਲੈਕਸ਼ਨ ਲੜਨ ਜਾ ਰਹੀ ਹੈ ਔਰ ਉਹਦੇ ਲਈ ਸਾਡੀ ਪੂਰੀ ਤਿਆਰੀ ਹੈ। ਅਸੀਂ ਪੂਰੇ ਕੈਂਡੀਡੇਟਸ ਆਇਡੈਂਟੀਫਾਈ ਕਰ ਚੁੱਕੇ ਹਾਂ, ਉਹ ਪੂਰੇ ਜੋਸ਼ 'ਚ ਨੇ, ਨੋਮੀਨੇਸ਼ਨਸ ਹੋਣੀ ਸ਼ੁਰੂ ਹੋ ਗਈਆਂ ਨੇ ਔਰ ਉਹਨਾਂ ਦੀ ਵੀ ਤਿਆਰੀ ਨੇ। ਇਹ ਸਾਰੀਆਂ ਗੱਲਾਂ ਨੂੰ ਲੈ ਕੇ ਅੱਜ ਅਸੀਂ ਡਿਸਕਸ਼ਨਸ ਕੀਤੀਆਂ ਔਰ ਕਿਸ ਤਰੀਕੇ ਦੇ ਨਾਲ ਇਸ ਕਾਮਯਾਬੀ ਨੂੰ ਇੱਕ ਅਲੱਗ ਸਤਰ ਤੇ ਲੈ ਕੇ ਜਾਵਾਂਗੇ, ਉਸ ਬਾਰੇ ਡਿਸਕਸ਼ਨ ਹੋਈ ਹੈ।
ਚੋਣਾਂ ਦੇ ਵਿੱਚ ਜਿਵੇਂ ਸਿੰਬਲ ਯੂਜ਼ ਨਹੀਂ ਕੀਤਾ ਜਾਣਾ, ਇਸ ਨੂੰ ਲੈ ਕੇ BJP ਨੂੰ ਕਿੰਨਾ ਕੁ ਜਿਹੜਾ ਹੈ ਚੁਣੌਤੀਪੂਰਵਕ ਕੰਮ ਕਰਨਾ ਪੈਣਾ?
ਨਹੀਂ, ਇਹ ਸਾਡੀ ਚੁਣੌਤੀ ਨਹੀਂ ਹੈ ਜੀ। ਇਹ ਆਪ ਨੂੰ ਮੈਂ ਤੁਹਾਨੂੰ ਹੁਣੇ ਦੱਸਿਆ ਕਿ ਉਹਨਾਂ ਨੂੰ ਬਿਲਕੁਲ ਇਹ ਇੱਕ ਬਹੁਤ ਵੱਡਾ ਡਰ ਹੈ ਕਿ ਜੇ ਅਸੀਂ ਆਪਣੇ ਝਾੜੂ ਦੇ ਉੱਤੇ ਇਲੈਕਸ਼ਨ ਲੜਾਂਗੇ ਤਾਂ ਸਭ ਤੋਂ ਵੱਡੀ ਸਫਾਈ ਸਾਡੀ ਹੋਣੀ ਹੈ। ਝਾੜੂ ਦੇ ਨਾਲ ਸਫਾਈ ਜੇ ਉਹ ਹੁੰਦੀ ਤਾਂ ਸਫਾਈ ਇਹਨਾਂ ਦੀ ਹੋ ਜਾਣੀ ਸੀ, ਕਿਸੇ ਨੇ ਇਹਨਾਂ ਨੂੰ ਵੋਟ ਨਹੀਂ ਸੀ ਪਾਣੀ। ਇੰਨੀ ਲੋਕਾਂ ਦੀ ਆਪ ਦੇ ਨਾਲ ਔਰ ਝਾੜੂ ਦੇ ਨਾਲ ਇੰਨਾ ਜਿਹੜਾ ਇੱਕ ਤਰੀਕੇ ਦਾ ਡਿਸਲਾਈਕਿੰਗ ਹੋ ਚੁੱਕੀ ਹੈ, ਇੱਕ ਤਰੀਕੇ ਦੀ ਡਿਸਅਪਰੂਵਲ ਹੋ ਚੁੱਕੀ ਹੈ ਕਿ ਜੁਰਤ ਨਹੀਂ ਹੈ ਆਪ ਪਾਰਟੀ ਨੂੰ ਕਿ ਝਾੜੂ ਦੇ ਸਿੰਬਲ ਦੇ ਉੱਤੇ ਇਲੈਕਸ਼ਨ ਲੜ ਸਕੇ। ਇਸ ਲਈ ਉਹਨਾਂ ਨੇ ਇੱਕ ਸਿੰਬਲ ਫ੍ਰੀ ਕੀਤਾ ਹੈ ਕਿ ਜਿੰਨੇ ਵੀ ਕੋਈ ਜਿੱਤ ਜਾਣਗੇ, ਅਸੀਂ ਕਹਿ ਦਾਂਗੇ ਸਾਡੀ ਨੇ ਜੀ।
ਔਰ ਦੀ ਗੱਲ ਕਰ ਲਈ ਅੱਜ ਪੰਚਾਇਤੀ ਇਲੈਕਸ਼ਨ ਨੂੰ ਲੈ ਕੇ ਜਿਵੇਂ ਮੀਟਿੰਗ ਹੋਈ ਹੈ, ਪੰਜਾਬ ਦੇ ਪ੍ਰਧਾਨ ਹੀ ਮੌਜੂਦ ਨਹੀਂ ਰਹੇ, ਕੀ ਲੱਗਦਾ ਪਿੱਛੇ ਚਰਚਾਵਾਂ ਸੀ ਵੀ ਅਸਤੀਫਾ ਦੇਤਾ, ਕਿੰਨੀ ਕੁ ਸੱਚਾਈ ਹੈ ਇਸ ਪੂਰੀ ਗੱਲ 'ਚ?
ਦੇਖੋ, ਕਿਸੇ ਵੀ ਲੀਡਰ ਦਾ ਕੋਈ ਨਿੱਜੀ ਕੰਮ ਹੋ ਸਕਦਾ। ਜਿੱਦਾਂ ਹੁਣ ਮੇਰੇ ਹੀ ਸਕੇ ਮਾਸੜ ਜਿਹੜੇ ਨੇ, ਉਹਨਾਂ ਦਾ ਦੇਹਾਂਤ ਹੋ ਗਿਆ, ਉਹਨਾਂ ਦਾ ਫਿਊਨਰਲ ਹੈ ਤੇ ਮੈਂ ਹੁਣ ਜਿਹੜੀ ਨੈਕਸਟ ਮੀਟਿੰਗ ਹੈ ਸ਼ਾਇਦ ਨਹੀਂ ਅਟੈਂਡ ਕਰ ਪਾਵਾਂਗਾ। ਇਹਦੇ 'ਚੋਂ ਆਪਾਂ ਨੂੰ ਕੋਈ ਮਤਲਬ ਨਹੀਂ ਕੱਢਣੇ ਚਾਹੀਦੇ। ਇਸ ਤਰ੍ਹਾਂ ਹੀ ਜਾਖੜ ਸਾਹਿਬ ਨੂੰ ਕੋਈ ਨਿੱਜੀ ਕੰਮ ਹੈ, ਉਸ ਕਾਰਨ ਉਹ ਅੱਜ ਨਹੀਂ ਆ ਪਾਏ, ਲੇਕਿਨ ਉਹਨਾਂ ਦੀ ਡਾਇਰੈਕਸ਼ਨ ਦੇ ਨਾਲ ਹੀ ਅੱਜ ਦੀ ਮੀਟਿੰਗਸ ਹੋ ਰਹੀਆਂ ਔਰ ਜੋ ਉਹਨਾਂ ਨੇ ਕਿਹਾ ਸੀ, ਜਿਸ ਤਰੀਕੇ ਨਾਲ ਉਹਨਾਂ ਦੀ ਸਾਨੂੰ ਮਾਰਗਦਰਸ਼ਨ ਕਰ ਰਹੇ ਨੇ, ਉਸ ਤਰੀਕੇ ਨਾਲ ਕੰਮ ਹੋ ਰਿਹਾ ਜੀ।
ਅਸਤੀਫੇ ਦੀ ਵਿੱਚ ਕਿੰਨੀ ਕੁ ਸੱਚਾਈ ਹੈ ਜਿਹੜੀ ਚਰਚਾ ਪਿਛਲੇ ਦਿਨ ਚੱਲੀ ਸੀ ਵੀ ਜਾਖੜ ਸਾਹਿਬ ਖਾਨ ਨੇ ਅਸਤੀਫਾ ਦੇਤਾ ਪਾਰਟੀ ਤੋਂ?
ਮੈਨੂੰ ਔਰ ਪਾਰਟੀ ਨੂੰ ਕੋਈ ਜਾਣਕਾਰੀ ਇਸ ਬਾਰੇ ਨਹੀਂ ਹੈ। ਮੈਨੂੰ ਤਾਂ ਲੱਗਦਾ ਹੈ ਇਹ ਇੱਕ ਬੇਸਲੈਸ ਨਿਊਜ਼ ਹੈ ਔਰ ਕਿਸੇ ਤਰੀਕੇ ਦਾ ਕੋਈ ਅਸਤੀਫਾ ਨਹੀਂ ਦਿੱਤਾ ਗਿਆ ਹੈ ਜੀ।
ਬਿਲਕੁਲ, ਧੰਨਵਾਦ। ਤਾਂ ਪੰਚਾਇਤੀ ਇਲੈਕਸ਼ਨਸ ਨੂੰ ਲੈ ਕੇ ਮੀਟਿੰਗਸ ਜਿਹੜੀਆਂ ਜਾਰੀ ਹੈ, ਕੀ ਕੁਝ ਨਿਕਲ ਕੇ ਆਉਂਦਾ ਹੈ ਇਹ ਦੇਖਣਾ ਹੋਵੇਗਾ। ਕੈਮਰਾ ਪਰਸਨ ਜਗਜੀਤ ਦੇ ਨਾਲ ਮਨਜੋਤ ਸਿੰਘ ਕੰਗ, dainiksavera ਟੀਵੀ, ਚੰਡੀਗੜ੍ਹ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।